ਕਿ ਖਾਮੋਸ਼ ਪੰਛੀ ਰੱਬ ਦੇ ਬੰਦਿਆਂ ਤੋਂ ਐਨੀ ਕੁ ਰੱਖਦੇ ਆਸ, ਮਿੱਟੀ ਦਾ ਬਰਤਨ ਕੋਠੇ ਉੱਤੇ ਬੁੱਝ ਜਾਏ ਉਹਨਾਂ ਦੀ ਪਿਆਸ, ਔਰ ਮਿੱਟੀ ਦਾ ਇਹ ਬਰਤਨ ਕੁਦਰਤੀ ਟੱਚ ਦੀ ਦਿੰਦਾ ਪੂਰੀ ਮਿਠਾਸ, ਕੁਦਰਤੀ ਟੱਚ ਦੀ ਦਿੰਦਾ ਪੂਰੀ ਮਿਠਾਸ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ nawanshahr ਕੋਠੀ ਰੋਡ ਤੇ ਮੌਜੂਦ ਹਾਂ ਔਰ ਆ ਮਿੱਟੀ ਦੇ ਬਰਤਨ ਜਿਨ੍ਹਾਂ ਨੇ ਪੰਛੀਆਂ ਦੀ ਪਿਆਸ ਬੁਝਾਣੀ ਹੈ। ਹਾਲਾਂਕਿ ਅਸੀਂ ਕਹਿ ਦਿੰਨੇ ਕਿ ਬੇਜ਼ੁਬਾਨ, ਲੇਕਿਨ ਉਹ ਬੇਜ਼ੁਬਾਨੀ ਮਿੱਠੀ ਬੋਲੀ ਬੋਲਦੇ ਆ, ਸਾਨੂੰ ਉਹਨਾਂ ਦੀ ਭਾਸ਼ਾ ਸਮਝ ਨਹੀਂ ਆਉਂਦੀ। ਇਨਸਾਨ ਦਾ ਕੰਮ ਸਿਰਫ ਕਬਜ਼ੇ ਕਰਨ ਦਾ ਹੈ, ਕਦੀ ਸੜਕਾਂ ਤੇ ਕਬਜ਼ਾ ਕਰ ਲੈਂਦਾ, ਕਦੀ ਧਰਤੀ ਤੇ ਪੂਰਾ ਕਬਜ਼ਾ ਕੀਤਾ। ਔਰ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਇਸ ਸਮੇਂ ਦੇਖੋ ਧਰਤੀ ਉੱਤੇ ਗਰਮੈਸ਼ ਕਿੰਨੀ ਹੈ ਔਰ ਪਾਣੀ ਅਸੀਂ 400 ਫੁੱਟ ਹੇਠਾਂ ਤੱਕ ਲੈ ਗਏ ਹਾਂ, ਜਦ ਕਿ ਉਨਾ ਹੀ ਹੱਕ ਪੰਛੀਆਂ ਦਾ ਹੈ ਔਰ ਪੰਛੀਆਂ ਨੂੰ ਹੁਣ ਬੂੰਦ ਵੀ ਪਾਣੀ ਦੀ ਨਹੀਂ ਮਿਲਦੀ। ਔਰ ਇਹ ਇੱਕ ਬੂੰਦ ਪਾਣੀ ਦੀ ਤੇ ਬਰਤਨ ਪਿਆਰ ਦਾ ਹੈ।
ਪਿਆਰ ਦਾ ਜੀ, ਬਿਲਕੁਲ।
ਬੱਤਰਾ ਜੀ ਦਾ ਜਨਮ ਦਿਨ ਹੈ ਤੇ ਬਰਤਨ ਪਿਆਰ ਦਾ ਜਿਹੜਾ ਆ ਇਹ ਪੰਛੀਆਂ ਦੀ ਪਿਆਸ ਬੁਝਾਵੇਗਾ, ਉਹਨਾਂ ਨੂੰ ਜ਼ਿੰਦਗੀ ਦੀ ਇੱਕ ਨਵੀਂ ਉਮੀਦ ਦੇਵੇਗਾ।
ਹਾਂ ਹਾਂ ਹਾਂ
ਇਹ ਸਿਰਫ ਜ਼ਿੰਮੇਵਾਰੀ ਨਹੀਂ, ਸਾਡਾ ਫਰਜ਼ ਵੀ ਹੈ, ਕਿਉਂਕਿ ਇਨਸਾਨੀਅਤ ਹੋਣ ਦੇ ਨਾਤੇ ਇਹ ਸਾਡਾ ਫਰਜ਼ ਵੀ ਹੈ। ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਬੱਤਰਾ ਸਾਹਿਬ।
thank you ਜੀ, ਧੰਨਵਾਦ ਧੰਨਵਾਦ।
ਮੈਨੂੰ ਲੱਗਦਾ 21 ਸਾਲਾਂ ਦੇ ਹੋ ਗਏ ਤੁਸੀਂ, ਤੇ ਉਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਉਪਰਾਲਾ ਬਹੁਤ ਚੰਗਾ, ਪੰਛੀਆਂ ਲਈ ਜੋ ਮਿੱਟੀ ਦੇ ਬਰਤਨ ਤੁਸੀਂ ਦੇ ਰਹੇ ਹੋ ਗਿਫਟ ਦੇ, ਵੈਸੇ ਤਾਂ ਰਿਟਰਨ ਗਿਫਟ ਹੁੰਦਾ ਪਰ ਤੁਸੀਂ ਸਿੱਧਾ ਗਿਫਟ ਦੇ ਰਹੇ ਹੋ, ਹੈ ਨਾ, ਜਿਹੜੇ ਤੁਹਾਨੂੰ ਵਿਸ਼ ਕਰ ਰਹੇ ਆ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤੁਸੀਂ ਸਹੀ ਪਹਿਚਾਨਿਆ। ਬਿਲਕੁਲ ਬਿਲਕੁਲ, ਹਰ ਸਾਲ ਪੱਕਾ ਗਿਫਟ ਹੈ ਜੀ ਇਹ। ਦੋ ਲਾਈਨਾਂ ਕਹਿਣਾ ਚਾਹੂੰਗਾ ਕਿ सागर सावन देता है, मधुबन खुशबू देता है, जीना उसका जीना है जो औरों को जीवन देता है, जो औरों को जीवन देता है। इसका अर्थ ये है कि हम किसी और के प्रति, ਕਿਸੇ ਦੂਜੇ ਵਾਸਤੇ ਕੋਈ ਸੇਵਾ ਦਾ ਕੰਮ ਕਰੀਏ।
ਬੱਤਰਾ ਜੀ, ਇੱਕ ਬੇਨਤੀ ਕਰਨੀ, ਪੰਜਾਬੀ
ਪੰਜਾਬੀ ਮੈਂ ਪਹਿਲਾਂ ਕਿਹਾ ਸੀ ਅੰਕੁਸ਼ ਨੇ, ਇਹਨਾਂ ਨੇ ਮੈਨੂੰ ਟੋਕ ਦੇਣਾ ਵੀ ਪੰਜਾਬੀ, ਮੈਂ ਪੰਜਾਬੀ ਸ਼ੁਰੂ ਕਰਤੀ ਸੀ।
ਪੰਜਾਬੀ ਪੰਜਾਬੀ।
ਪੰਜਾਬੀ 'ਚ ਹੀ ਗੱਲ ਕਰਨੀ ਆ ਵੀ ਜੇ ਆਪਾਂ ਆਪਣੇ ਵਾਸਤੇ ਤਾਂ ਸਾਰੇ ਹੀ ਸੋਚਦੇ ਆ, ਆਪਣਾ ਪਰਿਵਾਰ ਚਲਾਉਂਦੇ, ਆਪਣੇ ਬੱਚੇ ਪਾਲਦੇ ਆ, ਜਦੋਂ ਆਪਾਂ ਕਿਸੇ ਦੂਸਰੇ ਵਾਸਤੇ ਸੋਚੀਏ, ਦੂਜੇ ਦੇ ਭਲੇ ਦੀ ਗੱਲ ਕਰੀਏ, ਫਿਰ ਉਹ ਜੀਣ ਦਾ ਮਜ਼ਾ ਹੈ। ਤੇ ਉਹ ਭਲੇ ਦੀ ਗੱਲ, ਚਾਹੇ ਉਹ ਕੋਈ ਗਰੀਬ ਪਰਿਵਾਰ ਆ, ਆਪਾਂ ਉਹਦੀ ਮਦਦ ਕਰੀਏ ਤਾਂ ਵੀ ਵਧੀਆ ਕੰਮ ਆ। ਜੇ ਗਊਸ਼ਾਲਾ ਜਾ ਕੇ ਬੇਜ਼ੁਬਾਨ ਗਊ ਮਾਤਾ ਜਿਹਨੂੰ ਭੋਜਨ ਦੀ ਜ਼ਰੂਰਤ ਹੈ, ਉਹਦੀ ਜ਼ਰੂਰਤ ਪੂਰਾ ਕਰੀਏ ਤਾਂ ਵੀ ਇਹ ਉਪਰਾਲਾ ਵਧੀਆ ਸੇਵਾ ਦਾ ਕੰਮ ਆ। ਤੇ ਜੇ ਗੱਲ ਪੰਛੀਆਂ ਦੀ ਹੋਵੇ, ਚਾਹੇ ਛੋਟੀ ਜਿਹੀ ਚਿੜੀ ਆ, ਚਾਹੇ ਵੱਡਾ ਪੰਛੀ ਆ, ਜਦੋਂ ਇੱਕ ਪੰਛੀ ਬੋਲ ਵੀ ਨਹੀਂ ਸਕਦਾ ਤੇ ਕੋਈ ਵੱਡਾ ਉਪਰਾਲਾ ਵੀ ਨਹੀਂ ਕਰ ਸਕਦਾ, ਤੇ ਉਹਨੂੰ ਉਮੀਦ ਸਾਡੇ ਪਰਿਵਾਰਾਂ ਤੱਕ ਹੁੰਦੀ ਆ ਵੀ ਆਪਾਂ ਇਸ ਘਰ ਦੇ ਬਾਹਰ ਜੇ ਕੋਈ ਪਾਣੀ ਦੀ ਦੋ ਬੂੰਦ ਮਿਲ ਜਾਵੇ ਤੇ ਆਪਣੀ ਪਿਆਸ ਬੁਝਾ ਲਈਏ। ਤੇ ਵਿਸ਼ਵਾਸ ਸੇਵਾ ਸੁਸਾਇਟੀ nawanshahr ਵੱਲੋਂ ਹਰ ਸਾਲ 8 ਸਾਲ ਤੋਂ ਇਹ ਉਪਰਾਲਾ ਕੀਤਾ ਜਾਂਦਾ ਕਿ ਹਰ ਸਾਲ ਇਹ ਪੰਛੀਆਂ ਵਾਸਤੇ ਜਿਹੜੇ ਸਕੋਰੇ ਮਿੱਟੀ ਦੇ ਬਰਤਨ ਆ ਲੋਕਾਂ ਨੂੰ ਫ੍ਰੀ ਵੰਡੇ ਜਾਂਦੇ ਆ ਵੀ ਆਪ ਕਿਸੇ ਬਹਾਨੇ ਨਾਲ ਇਹਨਾਂ ਨੂੰ ਲਿਜਾ ਕੇ ਤੁਸੀਂ ਘਰ ਦੇ ਬਾਹਰ ਛੱਤ ਤੇ ਰੱਖੋ ਤੇ ਜਿਹੜੇ ਪੰਛੀ ਗਰਮੀ ਦੇ ਨਾਲ ਮਰਦੇ ਆ ਉਹਨਾਂ ਦੀ ਜਾਨ ਨੂੰ ਆਪਾਂ ਬਚਾ ਸਕੀਏ, ਇਹੀ ਸਾਡਾ ਮੰਤਵ ਇਹੀ।
ਅੱਛਾ, ਇੱਕ ਫਾਇਦਾ ਹੋਰ ਵੀ ਹੈ ਕਿ ਨਾ ਕੋਈ ਕੈਮੀਕਲ, ਇਹ ਕਿਹੜਾ ਕੋਈ ਪਲਾਸਟਿਕ ਹੈ, ਔਰ ਕੁਦਰਤੀ ਟੱਚ ਮਿੱਟੀ, ਔਰ ਜਿਹੜਾ ਕੁਦਰਤੀ ਸਵਾਦ ਜਿਹੜਾ ਉਹ ਵੀ ਉਹਨਾਂ ਨੂੰ ਮਿਲਣਾ ਨਾ।
ਬਿਲਕੁਲ ਬਿਲਕੁਲ। ਮਿੱਟੀ ਤਾਂ ਇੱਕ ਦਿਨ ਆਪਾਂ ਸਾਰੇ ਮਿੱਟੀ ਚੋਂ ਪੈਦਾ ਹੋਏ, ਮਿੱਟੀ 'ਚ ਜਾਣਾ, ਤੇ ਮਿੱਟੀ ਦੇ ਵੈਸੇ ਵੀ ਬੜੇ ਫਾਇਦੇ ਆ। ਮਿੱਟੀ ਤਾਂ ਇੱਕ ਐਸੀ ਚੀਜ਼ ਹੈਗੀ ਆ ਜਿਹਦਾ ਕਿਸੇ ਪਾਸੇ ਵੀ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਆ।
ਪੁਰਾਣੇ ਜ਼ਮਾਨੇ ਤੇ ਸੱਟ ਲੱਗਦੀ ਸੀ, ਮਿੱਟੀ ਚੱਕ ਕੇ ਲਾ ਲੈਂਦੇ ਸੀ, ਠੀਕ ਹੋਇਆ।
ਮਿੱਟੀ ਚੱਕ ਕੇ ਲਾ ਲੈਂਦੇ ਸੀ ਵੀ ਠੀਕ ਹੋ ਗਈ, ਚਲੋ ਬਹੁਤ ਵਧੀਆ ਗੱਲ।
ਮੈਂ ਤੁਹਾਡੇ ਜ਼ਮਾਨੇ ਦੀ ਗੱਲ ਕਰ ਰਿਹਾ
ਹਾਂ, ਮੈਂ 21 ਸਾਲ ਦਾ ਤਾਂ ਕਰਕੇ ਸਾਡੇ ਜ਼ਮਾਨੇ ਦੀ ਗੱਲ।
ਜੀ।
ਚਲੋ ਜੀ,
ਅੱਛਾ, ਖੁਸ਼ੀ ਹੁੰਦੀ ਹੈ ਜਦੋਂ ਪੰਛੀਆਂ ਨੂੰ ਪਾਣੀ ਪੀਂਦੇ ਦੇਖਦੇ ਹੋ। ਤੁਸੀਂ ਕਿ 8 ਸਾਲ ਤੋਂ ਇਸੇ ਤਰੀਕੇ ਬਰਤਨ ਜਿਹੜੇ ਆ ਉਹ ਜ਼ਿੰਮੇਵਾਰੀ ਨਿਭਾ ਰਹੇ, ਤੁਸੀਂ ਫਰਜ਼ ਨਿਭਾ ਰਹੇ ਆ, ਪਰ ਪੰਛੀਆਂ ਨੂੰ ਦੇਖਦੇ ਵੀ ਤਾਂ ਪਾਣੀ ਪੀਂਦੇ।
ਬਹੁਤ ਜੀ ਜੀ ਬਿਲਕੁਲ ਜੀ। ਸਾਡੇ ਤਾਂ ਘਰ ਦੇ ਬਾਹਰ ਤੇ ਕੋਠੇ ਦੇ ਉੱਪਰ ਦੋਨੇ ਜਗ੍ਹਾ ਰੱਖੇ ਹੋਏ ਆ, ਔਰ ਜਿੰਨੇ ਸਾਡੇ ਮੈਂਬਰ ਆ ਉਹ ਸਾਰੇ ਹੀ ਇਹ ਬਰਤਨ ਲਿਜਾ ਕੇ ਇਹਨੂੰ ਯੂਜ਼ ਕਰਦੇ ਆ।
ਡੇਂਗੂ ਦਾ ਖਤਰਾ ਤਾਂ ਨਹੀਂ?
ਡੇਂਗੂ ਦਾ ਖਤਰਾ ਤਾਂ ਆ ਜੇ ਪਾਣੀ ਬਚ ਜਾਵੇ, ਉਹ 2 ਦਿਨ ਪਿਆ ਰਵੇ। ਅਸੀਂ ਤਾਂ ਰੋਜ਼ ਧਿਆਨ ਕਰਦੇ ਹਾਂ, ਚੇਂਜ ਕਰਦੇ ਹਾਂ, ਇੱਕ ਦਿਨ ਤੋਂ ਜ਼ਿਆਦਾ ਨਹੀਂ ਪਾਣੀ।
ਚੇਂਜ ਕਰ ਦਿਓ। ਅੱਛਾ, ਪਿਛਲੀ ਵਾਰ ਮੈਨੂੰ ਯਾਦ ਆ, ਇਹ ਕਈ ਕਹਿੰਦੇ ਜੰਮਣ ਲਾਉਣਾ ਹਨਾ, ਉਹਦੇ ਲਈ
ਹਾਂ, ਉਹ ਅਸੀਂ ਅਨਾਉਂਸਮੈਂਟ ਕਰ ਰਹੇ ਸੀਗੇ ਵੀ ਇਹਦੇ ਵਿੱਚ ਦਹੀਂ ਨਹੀਂ ਜਮਾਣਾ ਤੇ ਪਾਣੀ ਰੱਖਣਾ ਆ।
ਜੰਮਣ ਨਹੀਂ ਲਾਉਣਾ। ਅੱਛਾ, ਇੱਕ ਚੀਜ਼ ਹੋਰ ਦੱਸ ਦਵਾਂ, ਇਹ ਇਕੱਲਾ ਮਿੱਟੀ ਦਾ ਬਰਤਨ ਨਹੀਂ ਆ, ਇਹ ਫਰਿੱਜ ਆ, ਪੰਛੀਆਂ ਲਈ ਫਰਿੱਜ ਆ, ਕਿਉਂਕਿ ਪਾਣੀ ਠੰਡਾ ਰਹਿੰਦਾ ਹੈ।
ਹਾਂਜੀ ਹਾਂਜੀ, ਹਾਂ, ਠੰਡਾ ਪਾਣੀ, ਬਿਲਕੁਲ ਬਿਲਕੁਲ ਠੰਡਾ ਪਾਣੀ ਰਹਿੰਦਾ ਇਹਦੇ ਵਿੱਚ, ਉਹਦੀ ਪਿਆਸ ਬੁੱਝਦੀ ਆ। ਚਲੋ ਜਦੋਂ ਪਿਆਸ ਲੱਗੀ ਹੁੰਦੀ ਨਾ, ਉਸ ਵੇਲੇ ਜੇ ਠੰਡਾ ਮਿਲ ਜਾਵੇ ਜਾਂ ਤਾਜ਼ਾ ਮਿਲ ਜਾਵੇ ਤਾਂ ਉਹਨੂੰ ਇੱਕ ਜੀਵਨ ਦਾਨ ਮਿਲਦਾ।
ਪੰਛੀਆਂ ਲਈ ਠੰਡਾ ਮਤਲਬ ਕੋਕਾ ਕੋਲਾ ਨਹੀਂ ਆ, ਪੰਛੀਆਂ ਲਈ ਸ਼ੁੱਧ ਜਲ ਜਿਹੜਾ ਆ ਉਹ।
ਹਾਂ, ਨਹੀਂ ਹੈ, ਸ਼ੁੱਧ ਜਲ, ਸ਼ੁੱਧ ਜਲ, ਸ਼ੁੱਧ ਜਲ ਹੈ।
ਔਰ ਦੇਖੋ, ਇੱਕ ਮੈਂ ਤਾਂ ਤੁਹਾਡੀ ਫਿਲਾਸਫੀ ਮੇਰੀ ਥੋੜੀ ਡਿਫਰੈਂਟ ਹੈ।
ਹਾਂ
ਤੁਸੀਂ ਕਿਹਾ ਬੇਜ਼ੁਬਾਨ, ਮੈਂ ਕਹਿੰਦਾ ਬੇਜ਼ੁਬਾਨ ਨਹੀਂ, ਉਹਨਾਂ ਦੀ ਜ਼ੁਬਾਨ ਮਿੱਠੀ ਬਹੁਤ ਹੈ।
ਬਿਲਕੁਲ,
ਸਾਨੂੰ ਕੌੜੀਆਂ ਗੱਲਾਂ ਸੁਣਨ ਦੀ ਆਦਤ ਪੈ ਗਈ ਹੈ। ਔਰ ਉਸ ਤੋਂ ਚੰਗੀ ਉਤਲੀ ਗੱਲ ਦੇਖੋ ਕਿ ਪੰਛੀ ਕਦੀ ਸ਼ਿਕਾਇਤ ਵੀ ਨਹੀਂ ਕਰਦੇ।
ਸ਼ਿਕਾਇਤ ਜੇ ਨਾ ਵੀ ਮਿਲਿਆ
ਸਾਡੇ ਵਰਗੇ ਦਾ ਹੱਕ ਕੋਈ ਖਾ ਲਵੇ, ਅਸੀਂ ਕੋਰਟ 'ਚ ਚਲੇ ਜਾਂਦੇ ਹਾਂ, ਉਹ ਵਿਚਾਰੇ ਕਿਸੇ ਕੋਰਟ 'ਚ ਨਹੀਂ ਜਾਂਦੇ, ਪਰ ਰੱਬ ਦੇ ਬੰਦੇ ਤੋਂ ਉਮੀਦ ਰੱਖਦੇ ਆ ਕਿ ਸਾਡੇ ਲਈ ਕੁਝ ਨਾ ਕੁਝ ਕਰਨ ਜੀ।
ਉਮੀਦ ਰੱਖ। ਚਲੋ ਇਹ ਸਿੱਖਿਆ ਸਾਨੂੰ ਲੈਣੀ ਚਾਹੀਦੀ ਆ। ਉਹ ਕਹਿੰਦੇ ਵੀ ਦੱਤਾਤਰੇਯ ਜੀ ਨੇ 24 ਗੁਰੂ ਕੀਤੇ ਸੀਗੇ। ਉਹ ਕਹਿੰਦੇ ਉਹ ਕਿੱਦਾਂ, ਇੱਕ ਪੰਛੀ ਤੋਂ ਵੀ ਇੱਕ ਸਿੱਖਿਆ ਮਿਲ ਗਈ, ਜਿੱਦਾਂ ਤੁਸੀਂ ਦੱਸ ਦਿੱਤੀ ਵੀ ਉਹ ਸ਼ਿਕਾਇਤ ਨਹੀਂ ਕਰਦਾ ਕਿਤੇ। ਐਦਾਂ ਹੀ ਹਰ ਪ੍ਰਾਣੀ ਤੋਂ, ਹਰ ਸੱਟ ਤੋਂ ਕੋਈ ਸਿੱਖਿਆ ਮਿਲਦੀ ਹੈ, ਉਹੀ ਸਿੱਖਿਆ ਗੁਰੂ ਹੋ ਜਾਂਦਾ।
ਅੱਛਾ, ਐਦਾਂ ਦੀ ਇੱਕ ਸੱਜਣ ਨੇ, ਅਹਿਮ ਸ਼ਖਸੀਅਤ ਆ, ਜਿਹੜੇ ਕਿਸੇ ਨੂੰ ਸ਼ਿਕਾਇਤ ਨਹੀਂ ਕਰਦੇ, ਹਮੇਸ਼ਾ ਪਿਆਰ ਦਿੰਦੇ, ਉਹ ਨੇ ਪਰਦੇਸੀ ਸਾਹਿਬ।
Thank you ਜੀ,
ਵਾਹ ਜੀ,
ਪਰਦੇਸੀ ਸਾਹਿਬ,
ਧੰਨਵਾਦ ਜੀ, ਧੰਨਵਾਦ ਜੀ।
ਵਾਸਦੇ ਪਰਦੇਸੀ ਜੀ।
ਪਰਦੇਸੀ ਸਾਹਿਬ, ਪਰਦੇਸੀ ਸਾਹਿਬ, ਹੁਣ ਬਹੁਤ ਪੰਛੀ ਜਿਹੜੇ ਪਰਦੇਸਾਂ ਤੋਂ ਵੀ ਆਏ ਹੋਣੇ ਆ, ਗਰਮੀਆਂ 'ਚ ਆਉਂਦੇ ਆ ਨਾ, ਕਿਉਂਕਿ ਬਦਲਦੇ ਰਹਿੰਦੇ, ਦੇਸ਼ ਬਦਲਦੇ ਰਹਿੰਦੇ ਪੰਛੀ, ਉਹਨਾਂ ਬਾਰੇ ਕੀ ਕਹੋਗੇ?
ਆਇਆ ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਦੇਖੋ, ਉਹਨਾਂ ਨੂੰ ਪਤਾ ਆ ਵੀ ਜਿਹੜੇ ਇੱਧਰ ਸਾਡੇ ਪੰਜਾਬ ਦੇ ਵਿੱਚ ਜਿਹੜਾ ਜਲ ਸੇਵਾ ਚੱਲਦੀ, ਹਰ ਤਰ੍ਹਾਂ ਦੀ ਸੇਵਾ ਚੱਲਦੀ ਆ, ਠੀਕ ਹੈ। ਉਹ ਤਦੇ ਫਿਰ ਜਿਹੜਾ ਉੱਧਰੋਂ ਉਡਾਰੀ ਲਾ ਕੇ ਇੱਧਰਲੇ ਸਾਡੇ ਪੰਜਾਬ ਦੇ ਵਿੱਚ ਆਉਂਦੇ ਆ, ਕਿਉਂਕਿ ਪੰਜਾਬ ਜਿਹੜਾ ਪੰਜਾਂ ਦਰਿਆਵਾਂ ਦੀ ਧਰਤੀ ਆ, ਇੱਥੇ ਜਲ ਮਿਲਦਾ ਆ, ਠੀਕ ਹੈ ਜੀ।
ਹਾਂ, ਦੇਖੋ ਕਲਾਕਾਰ ਹੋਣ ਦੀ ਨਿਸ਼ਾਨੀ, ਮਾਈਕ ਸਵਾ ਸੱਟ ਖੋਲਿਆ, ਇਹ ਮੈਂ ਹੀ ਵੜ ਕੇ ਬੋਲੂ।
ਕਲਾਕਾਰ।
ਇਹਨਾਂ ਦਾ ਕੱਲ ਨੂੰ ਇੱਕ ਨਸ਼ਿਆਂ ਦੇ ਖਿਲਾਫ, ਯਾਨੀ ਨਸ਼ੇ ਛੱਡਣ ਤੇ ਔਰ ਆਪਣਾ ਜੀਵਨ ਸੁਧਾਰਨ ਦੇ ਪ੍ਰਤੀ ਇੱਕ ਗੀਤ ਆ ਰਿਹਾ, ਕਿਹੜਾ ਨਾਮ ਹੈ ਜੀ?
Thank you ਜੀ, ਧੰਨਵਾਦ।
ਸੁਣਾ ਮਾੜਾ ਦੋ ਬੋਲ ਸੁਣਾ ਦਿਓ ਜੀ।
ਪੁੱਤ ਨਸ਼ਿਆਂ ਨੇ ਖਾ ਲਏ। ਵੈਸੇ ਸਾਡੇ ਸੂਰੀ ਸਾਹਿਬ ਆਪ ਵੀ ਬਹੁਤ ਵਧੀਆ ਗਾ ਲੈਂਦੇ ਨੇ, ਐਕਟਿੰਗ ਵਧੀਆ ਕਰਦੇ ਨੇ, ਪਰ ਮੇਰਾ ਇੱਕ ਗੀਤ ਜਿਹੜਾ ਕੱਲ੍ਹ ਨੂੰ ਰਿਲੀਜ਼ ਹੋ ਰਿਹਾ, ਹੋ ਪੁੱਤ ਨਸ਼ਿਆਂ ਨੇ ਖਾ ਲਏ ਮਾਮਾ ਪੁੱਛਣ ਰੁੱਖਾਂ ਨੂੰ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ, ਵੇ ਲੋਕੋ ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ।
ਕਿਆ ਬਾਤ ਹੈ, ਕਿਆ ਬਾਤ ਹੈ, ਡੂੰਘੀ ਗੱਲ ਹੈ।
Thank you ਜੀ।
ਪੂਰਾ YouTube ਤੇ ਸੁਣਾਂਗੇ।
ਹਾਂਜੀ, thank you.
ਜੀ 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 ਸਰ, ਤੁਸੀਂ ਕਹਿਣਾ ਚਾਹੋਗੇ ਕੁਝ?
ਬੱਤਰਾ ਜੀ ਦੇ ਜਨਮ ਦਿਨ ਤੇ ਕਸੋਰੇ ਵੰਡ ਰਹੇ ਆ ਜੀ।
ਕਟੋਰੇ
ਕਟੋਰੇ, ਕਸੋਰੇ, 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 ਕਸੋਰੇ।
ਕਸੋਰੇ।
ਸਾਰੇ ਇਸ ਉਪਰਾਲੇ ਨੂੰ ਸਾਥ ਦਿਓ ਜੀ।
ਇੱਕ ਹੋਰ ਉਪਰਾਲਾ ਕਰੋ, ਸਾਰਿਆਂ ਨੇ ਜਗ੍ਹਾ ਇੰਨੀ ਬਣਾ ਲਈ ਕਿ ਇੱਥੇ ਵੀ ਰੱਖੇ ਜਾ ਸਕਦੇ ਆ।
ਇੱਕ ਹੋਰ ਆ ਗਏ ਭਾਵੇਂ ਅੰਕੁਸ਼ ਜੀ।
ਜੀ ਅੰਕੁਸ਼ ਜੀ,
ਅੱਜ ਵਿਸ਼ਵਾਸ ਸੇਵਾ ਸੁਸਾਇਟੀ ਵੱਲੋਂ ਜਿੱਦਾਂ ਕਿ ਹਰ ਸਾਲ ਪਿਛਲੇ 8 ਸਾਲਾਂ ਤੋਂ ਲਗਾਤਾਰ ਪੰਛੀਆਂ ਦੇ ਲਈ ਜਲ ਪਾਤਰ ਵੰਡੇ ਜਾਂਦੇ ਨੇ, ਅੱਜ ਉਸੇ ਕੜੀ ਵਿੱਚ ਅਸੀਂ ਕੋਠੀ ਰੋਡ 'ਤੇ ਵੰਡ ਰਹੇ ਹਾਂ। ਜਿਹੜੇ ਪੰਛੀ ਨੇ ਉਹ ਸਾਡੇ ਈਕੋਸਿਸਟਮ ਦਾ ਇੱਕ ਅੰਗ ਨੇ, ਕਿਉਂਕਿ ਇਹ ਵਾਤਾਵਰਨ ਨੂੰ ਵਧੀਆ ਬਣਾਉਣ 'ਚ ਵੀ ਇੱਕ ਅਹਿਮ ਭੂਮਿਕਾ ਨਿਭਾਉਂਦੇ ਨੇ। ਅਤੇ ਜੇ ਅਸੀਂ ਇੰਨਾ ਟੈਂਪਰੇਚਰ ਅੱਜ ਧਰਤੀ ਦਾ ਵਧਾ ਲਿਆ ਹੈ ਕਿ ਇੱਥੇ ਬੰਦੇ ਦਾ ਰਹਿਣਾ ਮੁਸ਼ਕਲ ਹੋ ਰਿਹਾ ਹੈ, ਤਾਂ ਪੰਛੀ ਦਾ ਤਾਂ ਕੀ ਹਾਲ ਹੋਏਗਾ। ਤਾਂ ਪੰਛੀਆਂ ਨੂੰ ਜਿਹੜੇ ਉਹਨਾਂ ਦੇ ਕੁਦਰਤੀ ਸੋਮੇ ਸੀ, ਜਿੱਥੋਂ ਉਹਨਾਂ ਨੂੰ ਪਾਣੀ ਪੀਣ ਲਈ ਮਿਲਦਾ ਸੀ, ਉਹ ਵੀ ਅਸੀਂ ਖਤਮ ਕਰ ਦਿੱਤੇ ਅਤੇ ਇਸ ਕਾਰਨ ਪਿਆਸ ਦੇ ਨਾਲ ਲੱਖਾਂ ਹੀ ਪੰਛੀ ਹਰ ਰੋਜ਼ ਮਰ ਰਹੇ ਨੇ। ਤਾਂ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਲਈ ਪਾਣੀ ਦੇਣ ਲਈ ਕੋਈ ਨਾ ਕੋਈ ਉਪਰਾਲਾ ਕਰੀਏ। ਛੋਟਾ ਜਿਹਾ ਉਪਰਾਲਾ ਵਿਸ਼ਵਾਸ ਸੇਵਾ ਸੁਸਾਇਟੀ ਦਾ ਕਿ ਤੁਸੀਂ ਸਾਡੇ ਕੋਲ ਇਹ ਬਰਤਨ ਲੈ ਜਾਓ ਅਤੇ ਆਪਣੇ ਘਰਾਂ ਦੇ ਵਿਹੜੇ ਵਿੱਚ ਜਾਂ ਛੱਤਾਂ ਦੇ ਉੱਤੇ ਇਹ ਬਰਤਨ ਰੱਖੋ। ਅਤੇ ਰੱਖਣਾ ਹੀ ਨਹੀਂ ਹੈ ਸਿਰਫ, ਇਹਦੇ ਵਿੱਚ ਹਰ ਰੋਜ਼ ਸਾਫ਼ ਕਰਕੇ ਪਾਣੀ ਵੀ ਜ਼ਰੂਰ ਪਾਉਣਾ ਹੈ, ਤਾਂ ਹੀ ਇਹਨਾਂ ਨੂੰ ਰੱਖਣ ਦਾ ਫਾਇਦਾ ਹੋਏਗਾ ਕਿ ਜੇ ਅਸੀਂ ਇਹਦੇ ਵਿੱਚ ਹਰ ਰੋਜ਼ ਪਾਣੀ ਪਾਈਏ ਤਾਂ ਉਹ ਪਾਣੀ ਉਹਨਾਂ ਪੰਛੀਆਂ ਨੂੰ ਮਿਲੇ। ਇੱਕ ਬਰਤਨ ਦੇ ਵਿੱਚ ਲਗਭਗ 500 ml ਪਾਣੀ ਵੀ ਜੇ ਅਸੀਂ ਰੋਜ਼ ਰੱਖੀਏ ਤਾਂ ਮੇਰਾ ਖਿਆਲ ਹੈ ਲਗਭਗ 20 ਪੰਛੀਆਂ ਦੀ ਜਾਨ ਇੱਕ ਘਰ ਦੇ ਵਿੱਚ ਅਸੀਂ ਇੱਕ ਬਰਤਨ ਰੱਖ ਕੇ ਬਚਾ ਸਕਦੇ ਹਾਂ। ਤਾਂ ਮੇਰੀ ਸਾਰਿਆਂ ਨੂੰ ਦੁਬਾਰਾ ਫਿਰ ਅਪੀਲ, PB32 ਦੇ ਮਾਧਿਅਮ ਦੇ ਨਾਲ ਅਪੀਲ ਹੈ ਕਿ ਇਸ ਵੀਡੀਓ ਨੂੰ ਜੇ ਤੁਸੀਂ ਦੇਖ ਰਹੇ ਹੋ ਤਾਂ ਅੱਜ ਹੀ ਸਾਡੇ ਕੋਲੋਂ ਇਹ ਲੈ ਜਾਓ ਅਤੇ ਲਿਜਾ ਕੇ ਆਪਣੇ ਘਰਾਂ ਦੀਆਂ ਛੱਤਾਂ 'ਤੇ ਜ਼ਰੂਰ ਰੱਖੋ। ਧੰਨਵਾਦ।
ਬਹੁਤ ਸ਼ੁਕਰੀਆ ਜੀ। ਭਾਟੀਆ ਸਾਹਿਬ।
ਸਭ ਤੋਂ ਪਹਿਲਾਂ ਤਾਂ ਬੱਤਰਾ ਸਾਹਿਬ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਦੂਸਰਾ, ਬੱਤਰਾ ਸਾਹਿਬ ਤੇ ਅੰਕੁਸ਼ ਨਿਜਾਵਨ, ਇਹ ਦੋਨਾਂ ਦੀ ਜੋੜੀ, ਇਹਨਾਂ ਦੀ ਟੀਮ ਬਹੁਤ ਤਗੜੀ ਹੈ ਜੀ। ਇਹ ਭਲੇ ਦੇ ਕੰਮ ਕਰਦੇ ਆ। ਅੱਜ ਬਹੁਤ ਖੁਸ਼ੀ ਹੋਈ ਵੀ ਆਪਣਾ ਬਰਥਡੇ ਵੀ ਜਿਹੜਾ ਮਨਾ ਰਹੇ ਆ, ਉਹ ਵੀ ਚੰਗੇ ਕੰਮ ਤੋਂ ਮਨਾ ਰਹੇ।
ਜੀ ਜੀ।
ਸੋ ਇਨਸਾਨ ਬਣ ਕੇ ਇਨਸਾਨੀਅਤ ਵਾਲੇ ਕੰਮ ਕਰਦੇ ਆ। ਦੇਖੋ, ਹਰ ਸਾਲ ਇਹਨਾਂ ਦੇ 10-12 ਫੰਕਸ਼ਨ ਇੱਦਾਂ ਦੇ ਹੁੰਦੇ ਜਿਹੜੇ ਗਰੀਬਾਂ ਨੂੰ ਰਾਸ਼ਨ ਦਿੰਦੇ ਆ, ਜਿਸ ਪਰਿਵਾਰ ਕੋਲ ਰਾਸ਼ਨ ਨਹੀਂ ਉਹ ਦਿੰਦੇ ਆ।
ਕੋਈ ਨਾ ਕੋਈ ਪ੍ਰੋਗਰਾਮ 2-4 ਮਹੀਨੇ ਬਾਅਦ ਇਹਨਾਂ ਦਾ ਸਤਸੰਗ ਦਾ ਵੀ ਚੱਲਦਾ ਰਹਿੰਦਾ। ਬੜੇ ਬੜੇ ਮਹਾਤਮਾ ਦੂਰੋਂ ਲਿਆਂਦੇ ਆ, ਲੋਕਾਂ ਨੂੰ ਭਗਤੀ ਭਾਵ 'ਚ ਵੀ ਲਾਉਂਦੇ ਨੇ, ਬੱਚਿਆਂ ਦੇ ਸਕੂਲਾਂ 'ਚ ਵਰਦੀਆਂ ਵੀ ਦਿੰਦੇ ਆ। ਜੋ ਅਣਗਿਣਤ ਕੰਮ ਹੈ, ਮੈਂ ਤੁਹਾਨੂੰ ਗਿਣਾਉਣ ਲੱਗਾ ਜੋ ਇਹ ਕਰਦੇ ਆ, ਬੜੀ ਖੁਸ਼ੀ ਹੁੰਦੀ ਸਾਨੂੰ ਆਪਣੇ ਆਪ ਨੂੰ ਵੀ।
ਜੇ ਕੰਮ ਗਿਣਾਉਣ ਲੱਗੇ ਨਾ ਤਾਂ ਅਗਲਾ ਜਨਮ ਦਿਨ ਆ ਜਾਣਾ।
ਸੋ ਕਹਿਣ ਦਾ ਮਤਲਬ ਬਹੁਤ ਖੁਸ਼ੀ ਹੈ ਜੀ, ਇੱਦਾਂ ਦੇ ਭਲੇ ਦੇ ਕੰਮ ਕਰਦੇ ਆ ਅੱਜ ਇਹ ਪੰਛੀਆਂ ਵਾਸਤੇ।
ਅੱਜ ਤਾਂ ਪੂਰਾ ਦਿਨ ਲੱਗ ਗਿਆ ਵਾ, ਹਜੇ ਤੱਕ ਚੱਲੀ ਜਾਂਦਾ।
ਹਾਂ, ਸੋ ਕਹਿਣ ਦਾ ਮਤਲਬ ਪ੍ਰਮਾਤਮਾ ਇਹਨਾਂ ਨੂੰ ਬਹੁਤ ਵੱਡੀ ਉਮਰ ਦੇਵੇ, ਤੰਦਰੁਸਤੀ ਦੇਵੇ, ਠੀਕ ਹੈ ਨਾ?
ਹਾਂ, ਵੱਡੀ ਹਰ ਸਾਲ ਬਰਥਡੇ ਤੇ ਵੰਡੀ ਜਾਣ, ਮੁੱਕਣੇ ਹੀ ਨਾ ਜੀ।
ਹਰ ਬਰਥਡੇ ਤੇ ਹਾਂ, ਇਹ ਇੱਦਾਂ ਦੇ ਕੰਮ ਕਰਦੇ ਰਹਿਣ। ਧੰਨਵਾਦ।
ਅੱਛਾ ਦੇਖੋ, ਸੰਸਕਾਰ ਦੀ ਗੱਲ ਕੀਤੀ, ਮੈਂ ਇੱਕ ਸੈਕਿੰਡ ਹੀ ਲੈਣਾ।
ਜੀ ਜੀ ਹਾਂਜੀ,
ਪੰਛੀਆਂ ਨੇ ਸੰਸਕਾਰ ਨਹੀਂ ਛੱਡੇ, ਅੱਜ ਵੀ ਉਹ ਪਾਣੀ ਐ ਪੀਂਦੇ ਆ, ਸਾਡੇ ਵਾਂਗਰ ਉਹ ਐ ਨਹੀਂ ਪੀਂਦੇ।
ਬਿਲਕੁਲ
ਸੰਸਕਾਰ ਛੱਡਣ ਵਾਲੀ ਗੱਲ ਹੈ। ਔਰ ਦੂਜੀ ਗੱਲ, ਅਸੀਂ ਉੱਠਦੇ ਹੀ ਫੋਨ ਚੱਕਦੇ ਆ, ਚਲੋ ਸਾਡੀ ਮਜਬੂਰੀ ਬਣ ਗਈ, ਪਰ ਤੁਸੀਂ ਪੰਛੀ ਦੇਖ ਲਿਓ, ਕਦੇ ਵੀ ਹਨੇਰਾ ਹੋਣ ਤੋਂ ਚੰਦ ਮਿੰਟ ਪਹਿਲਾਂ ਚਲੇ ਜਾਣਗੇ ਆਪਣੇ ਘੌਂਸਲਿਆਂ 'ਚ, ਤੁਹਾਨੂੰ ਬਾਹਰ ਫਿਰਦੇ ਨਜ਼ਰ ਨਹੀਂ ਆਊਗੇ। ਬੰਦਾ ਤਾਂ ਰਾਤ ਦੇ 2 ਵਜੇ, 3 ਵਜੇ, 4 ਵਜੇ ਤੱਕ ਵੀ ਤੜਕੇ ਘੁੰਮਦਾ ਰਹਿੰਦਾ, ਪੰਛੀ 6 ਵਜੇ ਤੋਂ ਬਾਅਦ ਨਜ਼ਰ ਨਹੀਂ ਆਉਣਗੇ। ਸਹੀ ਗੱਲ ਹੈ ਕਿ ਗਲਤ ਹੈ?
ਬਿਲਕੁਲ ਸਹੀ ਗੱਲ ਹੈ ਜੀ। ਜਿੱਦਾਂ ਦਿਨੇਸ਼ ਸੂਰੀ ਜੀ PB32 ਤੋਂ, ਇਹ ਖੁਦ ਇੱਕ ਐਂਕਰ ਵੀ ਨੇ ਔਰ ਇੱਕ ਗਾਇਕ ਵੀ ਨੇ ਤੇ ਬਹੁਤ ਵੱਡੇ ਸਮਾਜ ਸੇਵਕ ਵੀ ਹੈ।
ਸਿਆਸਤਦਾਨ ਵੀ ਕਹਿ ਦੋ ਹੁਣ
ਮੈਂ ਦੱਸਣਾ ਇਹ ਚਾਹੁੰਦਾ, ਸਿਆਸਤ ਹਜੇ ਆਏ ਨਹੀਂ, ਪਰ ਜਦੋਂ ਅਸੀਂ ਕੋਈ ਧਰਮ ਪ੍ਰਚਾਰ ਦਾ ਕੰਮ ਕਰਦੇ ਹਾਂ, ਇਹ ਤੇ ਇਹਨਾਂ ਦੇ ਪਿਤਾ ਜੀ ਨਰੇਸ਼ ਸੂਰੀ ਜੀ ਸਾਨੂੰ ਗੁਪਤ ਰੂਪ ਦੇ ਵਿੱਚ ਆਪਣਾ ਸਹਿਯੋਗ ਜ਼ਰੂਰ ਦੇ ਕੇ ਜਾਂਦੇ ਆ। ਔਰ ਜਿੱਦਾਂ ਇਹਨਾਂ ਨੇ ਪਹਿਲਾਂ ਦੱਸਿਆ ਕਿ ਸਾਨੂੰ ਪੰਛੀਆਂ ਤੋਂ ਵੀ ਜਿਹੜੇ ਬੇਜ਼ੁਬਾਨ ਨੂੰ ਆਪਾਂ ਬੇਜ਼ੁਬਾਨ ਨਾ ਕਹੀਏ, ਉਹਨਾਂ ਦੇ ਦਿਲ ਦੀ ਆਵਾਜ਼ ਨੂੰ ਜਾਣੀਏ ਤੇ ਉਹਦੇ ਤੋਂ ਕੋਈ ਸਿੱਖਿਆ ਲੈ ਲਈਏ। ਇਹ ਵੀ ਇੱਕ ਸਿੱਖਿਆ ਹੈਗੀ ਕਿ ਸ਼ਾਮ ਨੂੰ ਉਹ ਟਾਈਮ ਸਿਰ ਆਪਣੇ ਘੋਂਸਲੇ ਵਿੱਚ ਜਾ ਕੇ ਆਰਾਮ ਕਰਦੇ ਆ, ਤਾਂ ਸਾਨੂੰ ਵੀ ਸਾਰੇ ਦਿਨ ਦੀ ਆਪਣੀ ਕਮਾਈ ਕਰਕੇ ਸ਼ਾਮ ਨੂੰ ਬੱਚਿਆਂ ਕੋਲ ਟਾਈਮ ਸਿਰ ਮੁੜ ਜਾਣਾ ਚਾਹੀਦਾ ਆ ਤੇ ਆਪਣੇ ਪਰਿਵਾਰ ਦੀ ਦੇਖ ਰੇਖ ਵੀ ਕਰਨੀ ਚਾਹੀਦੀ ਆ। ਮੈਂ ਵਿਜੇ ਕੁਮਾਰ ਜੀ ਔਰ ਦਿਨੇਸ਼ ਸੂਰੀ ਜੀ ਜਿਹੜੇ ਇਹ ਸਾਡੇ ਛੋਟੇ ਭਰਾ ਨੇ, ਤੇ ਜੇ ਮੈਂ ਥੋੜ੍ਹੀ ਰਿਸ਼ਤੇਦਾਰੀ ਕੱਢਾਂ ਤਾਂ ਮੇਰੇ ਭਾਂਜਾ ਸਾਹਿਬ ਨੇ, ਕਿਉਂਕਿ ਇਹਨਾਂ ਦੇ ਮੰਮੀ ਜੀ ਸਾਡੇ ਦੀਦੀ, ਅਸੀਂ ਇਕੱਠੇ ਹੀ ਨੇੜੇ ਨੇੜੇ ਰਹੇ ਹਾਂ ਇੱਕ ਮੁਹੱਲੇ ਵਿੱਚ, ਤੇ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਵੀ ਬਹੁਤ ਵਧੀਆ ਕੰਮ ਕਰਦੇ ਆ।
ਭਾਂਜਾ।
ਇਹ ਜਿਹੜੀ ਸਾਡੀ ਛੋਟਾ ਜਿਹਾ ਉਪਰਾਲਾ ਆ, ਇਹਨੂੰ ਵੱਡਾ ਕਰਕੇ ਦਿਖਾ ਰਹੇ ਆ, ਹਜ਼ਾਰਾਂ ਲੋਕਾਂ ਤੱਕ ਪਹੁੰਚਾ ਰਹੇ ਆ। ਉੱਦਾਂ ਸਾਡੀ ਆਵਾਜ਼ ਜਿਹੜੀ ਸਾਡੀ ਆ ਉਹ ਸ਼ਾਇਦ 100-200 ਬੰਦੇ ਤੱਕ ਜਾਂਦੀ, ਇਹਨਾਂ ਦੇ ਚੈਨਲ ਦੇ ਮਾਧਿਅਮ ਦੇ ਨਾਲ ਮੇਰਾ ਖਿਆਲ 50,000 ਬੰਦੇ ਤੱਕ ਇਹ ਜਿਹੜੀ ਵੀਡੀਓ ਪਹੁੰਚ ਕਰਦੀ ਆ। ਤਾਂ ਇੱਕ ਵਾਰੀ ਫਿਰ PB32 ਦਾ ਬਹੁਤ ਬਹੁਤ ਧੰਨਵਾਦ।
ਚਲੋ, ਸਾਡੇ ਸਾਰੇ ਪਰਿਵਾਰਕ ਮੈਂਬਰਾਂ ਵੱਲੋਂ ਤੁਹਾਨੂੰ ਬਰਥਡੇ ਵਿਸ਼ੇਸ।
ਬਹੁਤ thank you ਜੀ, thank you,
ਪਰਮਾਤਮਾ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਲੰਬੀਆਂ ਲੰਬੀਆਂ ਉਮਰਾਂ ਹੋਣ ਔਰ ਹਰ ਸਾਲ ਅਸੀਂ ਇਸੇ ਤਰੀਕੇ ਤੁਹਾਡਾ ਬਰਥਡੇ ਸੈਲੀਬ੍ਰੇਟ ਕਰਦੇ ਰਹੀਏ।
ਬਹੁਤ ਧੰਨਵਾਦ। ਆ ਜਾਓ ਹੁਣ ਅੰਦਰ ਜਾ ਕੇ ਕਰੀਏ।
ਇੱਕ ਗੱਲ ਹੋਰ, ਪੰਛੀ ਕਦੇ ਵੀ ਪੀ ਕੇ ਨਹੀਂ ਉੱਡਦੇ, ਇਸੇ ਕਰਕੇ ਉਹਨਾਂ ਦੇ ਐਕਸੀਡੈਂਟ ਨਹੀਂ ਹੁੰਦੇ। ਤੇ ਇੱਕ ਦੂਆ ਆਇਆ ਜੀ, ਦੇਖੋ, ਕਹਿੰਦੇ ਆ ਕਿ ਖੋਹਣ ਵਾਲਾ ਦੋ ਹੱਥਾਂ ਨਾਲ ਖੋਹ ਲੈਂਦਾ, ਲੇਕਿਨ ਦੇਣ ਵਾਲਾ ਕਈ ਤਰੀਕਿਆਂ ਨਾਲ ਦਿੰਦਾ। ਔਰ ਪ੍ਰਮਾਤਮਾ, ਜਿਵੇਂ ਭਾਟੀਆ ਸਾਹਿਬ ਨੇ ਕਿਹਾ ਤੁਸੀਂ ਅਣਗਿਣਤ ਸੇਵਾਵਾਂ ਕਰਦੇ ਹੋ, ਇਸੇ ਤਰੀਕੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਅਣਗਿਣਤ ਸੇਵਾਵਾਂ ਕਰਦੇ ਰਹੋ ਤੁਸੀਂ ਔਰ ਅਣਗਿਣਤ ਲੋਕ ਤੁਹਾਨੂੰ ਸਹਿਯੋਗ ਦਿੰਦੇ ਰਹਿਣ।
ਲਓ ਜੀ, ਬਰਤਨ ਲੈ ਜਾਓ, ਉਦਘਾਟਨ ਕਰ ਲਓ। ਇਹ ਪਾਣੀ ਪਾ ਕੇ ਰੱਖਣਾ ਜੀ।
ਉਮੀਦ ਕਰਦੇ ਹਾਂ ਅੱਜ ਦੀ ਪੇਸ਼ਕਸ਼ ਤੁਹਾਨੂੰ ਚੰਗੀ ਲੱਗੀ ਹੋਵੇਗੀ ਔਰ ਤੁਸੀਂ ਵੀ ਜ਼ਰੂਰ ਪੰਛੀਆਂ ਦੀ ਮਦਦ ਕਰੋ, ਉਹਨਾਂ ਦੇ ਸਹਿਯੋਗੀ ਬਣੋ, ਕਿਉਂਕਿ ਪੰਛੀ ਰੱਬ ਦੇ ਨੇ ਤੇ ਤੁਸੀਂ ਰੱਬ ਦੇ ਬੰਦੇ ਹੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।